ਇਹ ਇਲੈਕਸ਼ਨ ਜਿਹੜੀ ਆ ਉਹਦੇ 'ਚ ਹਿੱਸਾ ਲਓ, ਕਿਉਂਕਿ ਇਹ ਸਿਰਫ 14 ਤਰੀਕ ਤੱਕ ਦਾ ਆਪਣਾ ਮੁਕਾਬਲਾ ਹੈਗਾ। ਆਪਾਂ ਭਾਈਚਾਰਕ ਸਾਂਝ ਜਿਹੜੀ ਆ ਉਹ ਬਰਕਰਾਰ ਰਹਿਣੀ ਚਾਹੀਦੀ, ਕਿਸੇ ਨੂੰ ਲੜਨਾ ਨਹੀਂ ਚਾਹੀਦਾ, ਨਾ ਹੀ ਕੋਈ ਗਲਤ ਕਿਸੇ ਸ਼ਬਦਾਂ ਦਾ ਇਸਤੇਮਾਲ ਕਰਨਾ ਚਾਹੀਦਾ।
ਚੀਮਾ ਸਾਹਿਬ, ਪੰਜਾਬ ਦੇ ਵਿੱਚ ਸਾਰੇ ਪਿੰਡਾਂ ਦੀਆਂ ਚੋਣਾਂ ਹੋ ਰਹੀਆਂ ਨੇ, ਕਿਸ ਤਰੀਕੇ ਦੇ ਪ੍ਰਸ਼ਾਸਨ ਦੇ ਪ੍ਰਬੰਧ ਨੇ, ਚੋਣ ਕਮਿਸ਼ਨ ਦੇ, ਤੇ ਜਿਹੜੀ ਪਟਿਆਲਾ ਦਾ ਵੀ ਇਸ਼ੂ ਹੋਇਆ ਸੀ ਉਹਦੇ ਮਸਲੇ ਨੂੰ ਲੈ ਕੇ ਕੀ ਕਹੋਗੇ?
ਦੇਖੋ, ਬਿਲਕੁਲ ਸਾਰਾ ਪ੍ਰਬੰਧ ਜਿਹੜਾ ਉਹ ਸਹੀ ਹੈਗਾ। ਕਿਤੇ ਕਿਤੇ ਵੀ ਕਿਸੇ ਕਿਸਮ ਦੀ ਕੋਤਾਹੀ ਜੇ ਕੋਈ ਅਫਸਰ ਵਰਤੂਗਾ ਤਾਂ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। ਸਭ ਨੂੰ ਬਰਾਬਰ ਦੇ ਮੌਕੇ ਨੇ, ਬਲਕਿ ਅਸੀਂ ਤਾਂ ਐਨਓਸੀ ਜਾਂ ਦੂਸਰਾ ਸੀ ਕਿ ਸੈਲਫ ਡੈਕਲੇਰੇਸ਼ਨ ਫਾਰਮ ਦੇ ਦਿਓ, ਜਿਹੜਾ ਵੀ ਦੇ ਦੂਗਾ ਉਹਦੇ ਨੋਮੀਨੇਸ਼ਨ ਪੇਪਰ ਜਿਹੜੇ ਨੇਗੇ ਉਹ ਐਕਸੈਪਟ ਹੋ ਜਾਣਗੇ। ਸਾਰਿਆਂ ਨੂੰ ਮੈਂ ਤਾਂ ਤੁਹਾਡੇ ਜਰੀਏ ਵੀ ਅਪੀਲ ਕਰਦਾ ਕਿ ਆਪਣੇ ਆਪਣੇ ਜਿਹੜੇ ਨੋਮੀਨੇਸ਼ਨ ਪੇਪਰ ਨੇ ਉਹ ਅੱਛੇ ਤਰੀਕੇ ਨਾਲ ਭਰੇ ਜਾਣ, ਉਹ 'ਚ ਕੋਈ ਗਲਤੀ ਨਾ ਛੱਡੀ ਜਾਵੇ।
ਚੀਮਾ ਸਾਹਿਬ, ਤੁਸੀਂ ਉਰੇ ਆਏ ਹੋ ਸੰਗਰੂਰ ਦੇ ਵਿੱਚ, ਕਿਸੇ ਦਾ ਕੋਈ ਕਾਗਜ਼ ਰੱਦ, ਕੋਈ ਇਹੋ ਜਿਹੀ ਗੱਲ ਤਾਂ ਨਹੀਂ?
ਕਿਸੇ ਕਿਸਮ ਦਾ ਕਿਸੇ ਵੀ ਵਿਅਕਤੀ ਨਾਲ, ਕਿਸੇ ਵੀ ਚਾਹੇ ਪਾਰਟੀ ਦਾ, ਚਾਹੇ ਇੰਡੀਵਿਜੂਅਲ ਆ, ਆਜ਼ਾਦ ਆ, ਕਿਸੇ ਨਾਲ ਕਿਸੇ ਕਿਸਮ ਦਾ ਕੋਈ ਧੱਕਾ ਨਹੀਂ ਹੈਗਾ। ਸੋ ਸਾਰਿਆਂ ਨੂੰ ਮੇਰੀ ਤਾਂ ਪੁਰਜ਼ੋਰ ਆ ਕਿ ਆਪਣੇ ਫਾਰਮ ਜਿਹੜੇ ਨੇ ਉਹ ਸਹੀ ਤਰੀਕੇ ਨਾਲ ਭਰੇ ਜਾਣ। ਅਸੀਂ ਬਿਲਕੁਲ ਯਕੀਨ ਦਿਵਾਉਂਦੇ ਆ ਕਿ ਜਿਹੜੀ ਇਲੈਕਸ਼ਨ ਆ ਉਹ ਫੇਅਰ ਹੋਊਗੀ, ਸ਼ਾਂਤੀਪੂਰਵਕ ਹੋਊਗੀ, ਕਿਸੇ ਨੂੰ ਵੀ ਜਿਹੜਾ ਹੈਗਾ ਧੱਕਾ ਕਰਨ ਦੀ ਇਜਾਜ਼ਤ ਨਹੀਂ ਹੈ।
ਜਿਹੜੀ ਵੀਡੀਓ।